ਪੰਜਾਬ ਪੁਲਿਸ ਦੇ ਵੱਲੋਂ ਅੰਤਰਰਾਜੀ ਹਥਿਆਰਾਂ ਦੀ ਤਸਕਰੀ ਕਰਨ ਵਾਲੇ Gangster Simranjit Singh ਉਰਫ Jujhar ਗਿਰੋਹ ਦੇ ਇੱਕ ਗੁਰਗੇ ਨੂੰ ਚਾਰ ਪਿਸਤੌਲਾਂ ਸਮੇਤ ਕਾਬੂ ਕੀਤਾ ਗਿਆ ਹੈ। ਇੰਨਾ ਹੀ ਨਹੀਂ, ਪੁਲਿਸ ਨੇ ਨਸ਼ੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਕਈ ਨਸ਼ਾ ਤਸਕਰਾਂ ਨੂੰ ਵੀ ਕਾਬੂ ਕੀਤਾ ਹੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ।
ਤੇ ਸਾਡੇ ਡੀਜੀ ਸਾਹਿਬ ਦੇ ਜਿਹੜੇ ਹੁਕਮ ਨੇ ਔਰ ਦਿਸ਼ਾ ਨਿਰਦੇਸ਼ ਸਾਨੂੰ ਮਿਲੇ ਨੇ, ਉਹਦੇ 'ਚ ਮੇਨ ਦੋ ਪ੍ਰਾਇਓਰਟੀਜ਼ ਨੇ, ਡਰੱਗ ਤੇ ਗੈਂਗਸਟਰ। ਉਸ ਸੰਬੰਧ 'ਚ ਅਸੀਂ ਦੋ ਅੱਜ ਬਹੁਤ ਵੱਡੀਆਂ ਕਾਮਯਾਬੀਆਂ ਜਿਹੜੀਆਂ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੂੰ ਮਿਲੀਆਂ। ਸਭ ਤੋਂ ਪਹਿਲਾਂ ਤਾਂ ਜਿਹੜਾ ਇੱਕ ਡਰੱਗ ਕਾਰਟਲ ਹੈਗਾ, ਬਹੁਤ ਵੱਡਾ ਨੈਕਸਸ, ਉਹ ਬ੍ਰੇਕ ਕੀਤਾ ਗਿਆ। ਉਹਦੇ 'ਚ ਪੰਜ ਮੁਲਜ਼ਮ ਗ੍ਰਿਫਤਾਰ ਕੀਤੇ ਔਰ ਕਮਰਸ਼ੀਅਲ ਕੁਆਂਟੀਟੀ ਦੀ ਟ੍ਰੈਮਾਡੋਲ ਜਿਹੜੀ ਹੈ, ਕੈਪਸੂਲਸ ਤੇ ਗੋਲੀਆਂ, ਉਹ ਸਾਰੇ ਬਰਾਮਦ ਹੋਏ ਆ। ਉਹ 'ਚ ਜਿਹੜੀ ਮੇਨ ਗੱਲ ਹੈ ਸਾਰੀ, ਇਹ ਜਿਹੜਾ ਆਪਰੇਸ਼ਨ ਹੈ ਸਾਡੇ ADCP 3 mister Abhimanyu Rana ਔਰ ਇੰਸਪੈਕਟਰ CIA 3 Binder Singh ਦੀ ਅਗਵਾਈ 'ਚ ਹੋਇਆ। ਇਹਦੇ 'ਚ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਪਹਿਲਾਂ ਤਕਰੀਬਨ 12,000 ਦੇ ਕਰੀਬ ਜਿਹੜੀਆਂ ਗੋਲੀਆਂ ਫੜੀਆਂ ਗਈਆਂ ਦੋ ਬੰਦਿਆਂ ਤੋਂ, ਪ੍ਰਿੰਸ ਤੇ ਉਹਦੇ ਨਾਲ ਬਲਜਿੰਦਰ ਸਿੰਘ ਸੀਗਾ। ਬਲਜਿੰਦਰ ਸਿੰਘ ਤਰਨਤਾਰਨ ਦਾ ਰਹਿਣ ਵਾਲਾ ਹੈ। ਉਹਨਾਂ ਦੀ ਪੁੱਛਗਿੱਛ ਤੋਂ ਇਹ ਗੱਲ ਪਤਾ ਲੱਗੀ ਕਿ ਇਹ ਸਾਰਾ ਨੈਟਵਰਕ ਜਿਹੜਾ ਮੇਜਰ ਸਿੰਘ ਨਾਮ ਦਾ ਇੱਕ ਬੰਦਾ ਹੈ, ਜੋ ਕਿ ਤਰਨਤਾਰਨ ਪੱਟੀ ਏਰੀਆ ਦਾ ਰਹਿਣ ਵਾਲਾ ਹੈ, ਉਹ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚੋਂ ਇਹ ਸਾਰਾ ਨੈਟਵਰਕ ਚਲਾ ਰਿਹਾ ਸੀ ਔਰ ਅੰਮ੍ਰਿਤਸਰ ਸਿਟੀ ਦੇ ਵਿੱਚ ਇਹ ਉੱਥੋਂ ਲੈ ਕੇ ਆ ਰਹੇ ਸੀ ਗੋਲੀਆਂ। ਵੱਖ-ਵੱਖ ਏਰੀਏ ਦੇ ਵਿੱਚ ਸਪਲਾਈ ਉਸ ਮੇਜਰ ਸਿੰਘ ਦੇ ਕਹਿਣ ਤੇ ਹੋ ਰਹੀ ਸੀਗੀ। ਸੋ ਉਹਦੇ ਚ ਮੇਜਰ ਸਿੰਘ ਨੂੰ ਉਸ ਤੋਂ ਬਾਅਦ ਗ੍ਰਿਫਤਾਰ ਕੀਤਾ ਔਰ ਮੇਜਰ ਸਿੰਘ ਦੀ ਪੁੱਛਗਿੱਛ ਦੇ ਉੱਤੇ ਦੋ ਹੋਰ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਹਰੀਕੇ ਤੋਂ ਤੇ ਪੱਟੀ ਦੇ ਏਰੀਏ ਦੇ ਵਿੱਚੋਂ, ਡਿਸਟ੍ਰਿਕਟ ਤਰਨਤਾਰਨ ਤੋਂ। ਉਹਨਾਂ ਤੋਂ ਵੀ ਵੱਡੀ ਬਰਾਮਦਗੀ ਹੋਈ ਔਰ ਇਸ ਵੇਲੇ ਵੀ ਜਿਹੜਾ ਆਪਰੇਸ਼ਨ ਚੱਲ ਰਿਹਾ ਹੈ, ਉਹਦੇ 'ਚ ਵੀ ਸਾਨੂੰ ਉਮੀਦ ਹੈ ਕਿ ਕੁਝ ਹੋਰ ਗ੍ਰਿਫਤਾਰੀਆਂ ਹੋਣੀਆਂ ਔਰ ਹੋਰ ਬਰਾਮਦਗੀਆਂ ਹੋਣਗੀਆਂ। ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਕਾਰਟਲ ਜਿਹੜਾ ਉਹ ਬ੍ਰੇਕ ਕੀਤਾ, ਨੈਕਸਸ ਸਮੈਸ਼ ਕੀਤਾ ਪੁਲਿਸ ਨੇ। ਇਹਦੇ ਨਾਲ ਸਪਲਾਈ ਚੇਨ ਨੂੰ ਬਹੁਤ ਵੱਡਾ ਇੱਕ ਝਟਕਾ ਮਿਲੇਗਾ ਔਰ ਜਿਹੜਾ ਜੇਲ੍ਹ ਦੇ ਵਿੱਚੋਂ ਬੈਠਾ ਇਹ ਬੰਦਾ ਚਲਾ ਰਿਹਾ ਸੀ, ਇਹਦੇ ਸਾਰੇ ਜਿਹੜੇ ਬਾਕੀ ਕੰਟੈਕਟਸ ਨੇ ਉਹ ਵੀ ਅਸੀਂ ਬ੍ਰੇਕ ਕਰ ਰਹੇ ਹਾਂ। ਇਹ ਫਾਰਵਰਡ ਲਿੰਕੇਜਸ ਦੇ ਵਿੱਚ ਤਾਂ ਪੰਜ ਬੰਦੇ ਫੜੇ ਗਏ ਆ। ਹੁਣ ਬੈਕਵਰਡ ਲਿੰਕੇਜ ਦੇ ਵਿੱਚ ਅਸੀਂ ਜਿਹੜਾ ਬੈਚ ਨੰਬਰ ਤੋਂ ਪਿੱਛੇ ਤੱਕ, ਮੈਨੂਫੈਕਚਰਿੰਗ ਤੱਕ ਸਾਡੀ ਡੈਡੀਕੇਟਿਡ ਟੀਮ ਲੱਗੀ ਹੋਈ ਹੈ। ਉੱਥੇ ਤੱਕ ਸਾਨੂੰ ਕਾਫੀ ਲੀਡਸ ਮਿਲੀਆਂ ਜੋ ਕਿ ਅਜੇ ਇਸ ਸਟੇਜ ਦੇ ਉੱਤੇ ਸ਼ੇਅਰ ਨਹੀਂ ਕੀਤੀ ਜਾ ਸਕਦੀਆਂ। ਉਹਦੇ ਤੇ ਵੀ ਵੱਡਾ ਆਪਰੇਸ਼ਨ ਅਸੀਂ ਲਾਂਚ ਕਰਕੇ ਇਹਨੂੰ ਅਖੀਰ ਤੇ ਲੈ ਕੇ ਜਾਣਾ, ਲਾਸਟ ਪੁਆਇੰਟ ਤੱਕ, ਕਿ ਕਿੱਥੋਂ ਇਹ ਸਾਰਾ ਸਮਾਨ ਆਇਆ ਔਰ ਕਿਵੇਂ ਇਹ ਸਾਰੀ ਜਿਹੜੀ ਕਾਰਟਲ ਚੱਲਦਾ ਸੀ। ਸੋ ਟੋਟਲ ਬਰਾਮਦਗੀ ਅਜੇ ਤੱਕ 17,000 ਗੋਲੀਆਂ ਨੇ ਟ੍ਰੈਮਾਡੋਲ ਦੀਆਂ, ਜੋ ਕਿ ਹਾਈਲੀ ਕਮਰਸ਼ੀਅਲ ਕੁਆਂਟੀਟੀ ਮੈਂ ਕਹਿ ਸਕਦਾ। ਇਸ ਤੋਂ ਇਲਾਵਾ ਇਸ ਗੱਲ ਦੋ ਆਈਆਂ ਕਿ ਪ੍ਰਿੰਸ ਤੇ ਜਿਹੜਾ ਮੇਜਰ ਹੈ, ਇਹ ਦੋਨੇ ਪਹਿਲਾਂ ਕਮਰਸ਼ੀਅਲ ਕੁਆਂਟੀਟੀ ਦੇ NDPS ਕੇਸਾਂ 'ਚ ਤਰਨਤਾਰਨ ਦੇ ਵਿੱਚ ਇਹਨਾਂ ਦੇ ਅਕਿਊਜ਼ਡ ਨੇ ਔਰ ਉਸ ਤੋਂ ਬਾਵਜੂਦ ਵੀ ਇਹੀ ਆਪਣੇ ਸਿੰਥੈਟਿਕ ਡਰੱਗਸ ਦਾ ਜਿਹੜਾ ਕਾਰਟਲ ਚਲਾ ਰਹੇ ਸੀ। ਸੈਕੰਡ ਜਿਹੜੀ ਪ੍ਰਾਪਤੀ ਹੋਈ ਹੈ, ਉਹਦੇ 'ਚ ਸਾਡੇ CIA ਦੇ ਦੋਨੇ ਵਿੰਗਸ, ਉਹ ਪਹਿਲਾਂ ਮੈਂ ਬਿੰਦਰ ਸਿੰਘ ਦਾ ਗਲਤੀ ਨਾਲ ਕਿਹਾ ਗਿਆ, ਉਹ ਪਹਿਲੇ ਵਾਲਾ ਸਿੰਥੈਟਿਕ ਡਰੱਗਸ ਦੇ ਵਿੱਚ ਅਮੋਲਕਦੀਪ CIA ਵਾਲਾ ਵਨ ਦਾ ਕੰਮ ਸੀਗਾ। ਸੈਕੰਡ ਜਿਹੜਾ ਇਹ ਆਰਮਸ ਦਾ, ਗੈਂਗਸਟਰਸ ਦਾ ਇੱਕ ਜਿਹੜਾ ਮੋਡਿਊਲ ਹੈ, ਉਹਨੂੰ ਅਸੀਂ ਬਸਟ ਕੀਤਾ। ਉਹਦੇ 'ਚ 4 ਪਿਸਟਲ .32 ਬੋਰ ਦੇ ਤੇ ਨਾਲ ਕਾਰਟ੍ਰਿਜਸ ਅਸੀਂ ਬਰਾਮਦ ਕੀਤੇ ਹੈ, ਜੋ ਕਿ ਇੱਕ ਲੋਕਲ ਬੰਦਾ ਹੈਗਾ ਮਾਨਕ, ਇੱਥੋਂ ਦਾ ਥਾਣਾ ਸੁਲਤਾਨਵਿੰਡ ਦਾ, ਇਹਦੀ ਗ੍ਰਿਫਤਾਰੀ ਦੇ ਵਿੱਚ ਇਹ ਤੋਂ ਬਰਾਮਦ ਕੀਤੇ ਗਏ ਨੇ। ਜੋ ਮੁੱਢਲੀ ਪੁੱਛਗਿੱਛ ਪਤਾ ਲੱਗਿਆ ਕਿ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆ ਰਿਹਾ ਸੀਗਾ ਇਹ, ਤੇ ਉਸ ਤੋਂ ਡਿਟੇਲ ਜਦੋਂ ਅਸੀਂ ਜ਼ਿਆਦਾ ਗਏ, ਉਹਦੇ 'ਚ ਪਤਾ ਲੱਗਿਆ ਕਿ ਇੱਕ ਗੈਂਗਸਟਰ ਹੈਗਾ ਸਿਮਰਨਜੀਤ ਸਿੰਘ ਉਰਫ ਜੁਝਾਰ, ਇਹ ਸੰਗਰੂਰ ਜੇਲ੍ਹ ਦੇ ਵਿੱਚ ਬੰਦ ਹੈ, ਜਿਹੜਾ ਕਬੱਡੀ ਖਿਡਾਰੀ ਨੰਗਲ ਅੰਬੀਆਂ ਵਾਲੇ ਕੇਸ ਦੇ ਵਿੱਚ ਗ੍ਰਿਫਤਾਰ ਹੋਇਆ ਹੋਇਆ, ਉਹਦੀ ਡਾਇਰੈਕਸ਼ਨ ਤੇ ਇਹ ਸਾਰਾ ਕੰਮ ਕਰ ਰਿਹਾ ਸੀਗਾ। ਔਰ ਇਹਦੀ ਕਿਉਂਕਿ ਅਜੇ ਮੁੱਢਲੀ ਪੁੱਛਗਿੱਛ ਹੋ ਰਹੀ ਹੈ, ਹੁਣੀ ਗ੍ਰਿਫਤਾਰੀਆਂ ਥੋੜ੍ਹੀ ਦੇਰ ਪਹਿਲਾਂ। ਜੁਝਾਰ ਦਾ ਭਾਜੀ ਜਦੋਂ ਜੇਲ੍ਹਾਂ ਦੇ ਵਿੱਚ ਜਾਂਦੇ ਆ ਜੀ ਔਰ ਬਾਹਰ ਰਹਿੰਦੇ ਆ, ਗੈਂਗਸਟਰਸ ਦਾ ਆਪਸ ਕ੍ਰਿਮੀਨਲ ਦਾ ਨੈਟਵਰਕ ਬਣ ਹੀ ਜਾਂਦਾ। ਔਰ ਆਪਾਂ ਜਿਵੇਂ ਪਹਿਲਾਂ ਦੇਖਦੇ ਹਾਂ ਕਿ ਜੇਲ੍ਹ ਦੇ ਵਿੱਚ ਬਹੁਤ ਸਾਰੀਆਂ ਕਨੈਕਸ਼ਨ ਬਣ ਜਾਂਦੇ ਆ ਔਰ ਉੱਥੋਂ ਇਹ ਆਪਣੇ ਅੱਗੇ ਨਵੇਂ ਸਾਥੀ ਅਕੰਪਲਿਸ ਜੋੜ ਲੈਂਦੇ ਨੇ।
ਪਰ ਉਹ ਸੰਗਰੂਰ ਜੇਲ੍ਹ 'ਚ ਸੀ, ਇਹ ਅੰਮ੍ਰਿਤਸਰ ਜੇਲ੍ਹ 'ਚ ਸੀਗਾ।
ਨਹੀਂ ਭਾਈ ਸਾਹਿਬ, ਗੱਲ ਇਹ ਹੈ ਨਾ, ਇੱਕ ਮੈਸੇਜ ਦੇਣ ਦੇ ਬੜੇ ਤਰੀਕੇ ਹੁੰਦੇ ਨੇ, ਤੁਹਾਨੂੰ ਪਤਾ ਹੈ ਪਹਿਲਾਂ ਵੀ ਬਹੁਤ ਸਾਰੇ ਕ੍ਰਿਮੀਨਲਸ ਇੱਦਾਂ ਫੜੇ ਗਏ ਆ ਔਰ ਕਿਸ ਤਰ੍ਹਾਂ ਇਹਨਾਂ ਦਾ ਅੱਗੇ ਤੋਂ ਅੱਗੇ ਇੱਕ ਸੰਪਰਕ ਕੀਤਾ ਹੁੰਦਾ, ਥਰਡ ਬੰਦਾ ਹੁੰਦਾ, ਉਹ ਸਾਰੀ ਗੱਲ ਅਸੀਂ ਅਜੇ ਵੈਰੀਫਾਈ ਕਰ ਰਹੇ ਕਿਸ ਤਰ੍ਹਾਂ ਮੈਸੇਜ ਆਇਆ ਜਾਂ ਕਿਸ ਤਰ੍ਹਾਂ ਇਹਨਾਂ ਦਾ ਕਮਿਊਨੀਕੇਸ਼ਨ ਹੋਇਆ, ਜੋ ਕਿ ਜੇਲ੍ਹ ਅਥਾਰਟੀਜ਼ ਨਾਲ ਵੀ ਟੇਕ ਅਪ ਕੀਤਾ ਜਾਏਗਾ।
ਭੁੱਲਰ ਸਾਹਿਬ, ਟਾਰਗੇਟ ਕਿਲਿੰਗ ਲਈ ਵਰਤਦੇ ਸੀ ਇਹਨਾਂ ਨੂੰ ਵੈਪਨ ਜਿਹੜੇ ਬਾਹਰੋਂ ਆਏ ਸੀ?
ਭਾਈ ਸਾਹਿਬ, ਅਜੇ ਗੱਲ ਉਹ ਕਹਿਣੀ ਬੜੀ ਮੁਸ਼ਕਲ ਹੈ, ਕੋਈ ਟਾਰਗੇਟ ਇਹੋ ਜਿਹਾ ਸਾਹਮਣੇ ਨਹੀਂ ਆਇਆ, ਪਰ ਡੈਫੀਨੇਟਲੀ ਦੇਖੋ ਜੇ ਗੈਂਗਸਟਰ ਦੇ ਕਹਿਣ ਤੋਂ ਇੱਕ ਗਰੁੱਪ ਇਕੱਠੇ ਕਰ ਰਹੇ ਆ ਹਥਿਆਰ, ਤਾਂ ਨੈਚੁਰਲੀ ਉਹ ਆਪਣੀ ਜਾਂ ਤਾਂ ਗੈਂਗ ਦੀ ਆਪਣੀ ਫਾਇਰ ਪਾਵਰ ਵਧਾ ਰਿਹਾ ਜਾਂ ਉਹਨਾਂ ਦਾ ਕੋਈ ਪੋਟੈਂਸ਼ੀਅਲ ਟਾਰਗੇਟ ਅੱਗੇ ਸੋਚ ਸਕਦੇ ਆ। ਸੋ ਇਹਦੀ ਬੜੀ ਡਿਟੇਲ 'ਚ ਪੁੱਛਗਿੱਛ ਕੀਤੀ ਜਾ ਰਹੀ ਹੈ ਔਰ ਉਹ ਜੋ ਵੀ ਆਏਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਜੁਝਾਰ ਸਾਹਿਬ
ਸਰ, ਪ੍ਰੋਡਕਸ਼ਨ ਵਾਰੰਟ 'ਚ ਕੀ ਸਿਮਰਨਜੀਤ ਸਿੰਘ ਉਰਫ ਜੁਝਾਰ ਨੂੰ ਲੈ ਕੇ ਆਇਆ ਜਾਊਗਾ?
ਕਿਹਨੂੰ ਜੀ?
ਪ੍ਰੋਡਕਸ਼ਨ ਵਾਰੰਟ 'ਚ।
ਹਾਂ, ਬਿਲਕੁਲ, ਜਿੱਦਾਂ ਉਹਦੀ ਆਏਗੀ ਉਹ ਤਾਂ ਡੈਫੀਨੇਟਲੀ ਲੈ ਕੇ ਆਵਾਂਗੇ, ਕਿਉਂਕਿ ਜੇ ਬੰਦਾ ਕੋਈ ਇਹੋ ਜਿਹੀ ਅਬੈਟਮੈਂਟ ਕਰ ਰਿਹਾ ਤਾਂ ਉਹਨੂੰ ਤਾਂ ਲਾਅ ਦਾ, ਕਾਨੂੰਨ ਦਾ ਸਾਹਮਣਾ ਕਰਨਾ ਹੀ ਪਏਗਾ ਜੀ।
ਬੇਸਿਕਲੀ ਰਹਿਣ ਵਾਲਾ ਕਿੱਥੋਂ ਦਾ ਸਰ ਇਹ ਵੈਸੇ ਜੁਝਾਰ, ਸਿਮਰਨਜੀਤ ਸਿੰਘ ਜੁਝਾਰ ਹੈ ਇਹ?
ਮੈਂ ਚੈੱਕ ਕਰ ਲੈਂਦਾ, ਵੈਸੇ ਮੈਂ ਸੁਣਿਆ ਅੰਮ੍ਰਿਤਸਰ ਦਾ ਹੀ ਹੈ। ਸੋ that means
Bhullar Sahib, ਦੋਨਾਂ ਕੇਸਾਂ 'ਚ ਕਾਮਨ ਹੈ ਜੀ, ਹੈਬਚੁਅਲ ਕ੍ਰਿਮੀਨਲਸ ਨੇ ਜਿਹੜੇ crime ਵਾਰ-ਵਾਰ ਕਰ ਰਹੇ ਹੈ, ਉਹਨੂੰ ਲੈ ਕੇ ਕੋਈ ਪੁਲਿਸ ਦੀ ਸਟ੍ਰੈਟਜੀ ਬਣਾਈ ਜਾ ਰਹੀ?
ਭਾਜੀ, ਅਸੀਂ ਸਾਰੀ ਸਟ੍ਰੈਟਜੀ ਬਿਲਕੁਲ ਭਾਈ ਸਾਹਿਬ ਬਣਾਈ ਹੈ। ਇਹਦੇ 'ਚ ਬੜੀ ਸਿੰਪਲ ਗੱਲ ਹੈ ਕਿ ਜਿੰਨੇ ਵੀ ਬੇਲਡ ਆਊਟ ਹੈਗੇ ਆ, ਉਹਦੇ ਤੇ ਜਦੋਂ ਫਸਟ ਮੀਟਿੰਗ ਵੀ ਮੈਂ ਕੀਤੀ ਸੀ ਆਪਣੇ ਆਫੀਸਰ ਨਾਲ, ਅੱਜ ਵੀ ਸਾਡੀ ਮੀਟਿੰਗ ਰੱਖੀ ਹੋਈ ਹੈ। ਉਹ 'ਚ ਮੇਨ ਫੋਕਸ ਹੀ ਮੈਂ ਇਸ ਗੱਲ ਤੇ ਦਿੱਤਾ ਕਿ ਜਿਹੜੇ ਬੰਦੇ ਬੇਲ ਤੇ ਆਏ ਹੈ, old criminal, specially in sensational cases, NDPS cases ਔਰ ਆਰਮਸ ਐਕਟ ਕੇਸਿਸ, ਉਹਨਾਂ ਤੇ ਅਸੀਂ ਸਰਵੇਲੈਂਸ ਵੱਧ ਵਧਾਉਣੀ ਹੈ। ਉਹਦਾ ਰਿਵਿਊ ਅਸੀਂ ਟਾਈਮ ਟੂ ਟਾਈਮ ਹੁਣ ਕਰਦੇ ਰਹਿਣਾ। This is specially, ਮੈਂ ਤਾਂ ਇਸ ਗੱਲ ਤੇ ਬਹੁਤ ਫੋਕਸ ਕਰ ਰਿਹਾ।
ਸਰ, ਪਿੱਛੇ ਜੇ ਮੇਰੇ ਖਿਆਲ ਹੈ ਭਾਜੀ ਕਾਮਯਾਬੀ ਮਿਲੀ ਵੀ ਹੈ, ਜਿਸ ਤਰ੍ਹਾਂ ਭਾਲਾ ਕਰਕੇ ਇੱਕ ਮੁਲਜ਼ਮ ਸੀਗਾ, ਪਹਿਲੇ ਕਾਫੀ ਉੱਥੇ ਕੇਸ ਦਰਜ ਨੇ, ਉਹੀ ਜਿਹੜਾ ਪਿੱਛੇ ਜਿਹੇ ਵਾਰਦਾਤ ਮੁਕੇਸ਼ ਸਾਹਿਬ ਨੇ ਕੀਤੀ ਸੀ, ਉਹਦੇ ਵਿੱਚ ਉਹਦਾ ਹਿਸਟਰੀ ਸੀਗਾ, ਉਹਦੇ ਟ੍ਰੇਸ ਕਰ ਲਿਆ।
ਹਾਂਜੀ, ਬਿਲਕੁਲ। ਉਹ ਬਾਰ-ਬਾਰ ਰਿਪੀਟਰਸ ਉਸ ਗੱਲ ਦੇ ਵਿੱਚ ਆ ਜਾਂਦੇ, ਸਪੈਸ਼ਲੀ ਜਿਹੜੇ ਹੀਨੀਅਸ crime 'ਚ ਬੰਦੇ ਬਾਹਰ ਆਉਂਦੇ ਆ ਤਾਂ ਉਹਨਾਂ ਦੇ ਨਵੇਂ ਅਕੰਪਲਿਸ ਬਣ ਜਾਂਦੇ, ਜਿਵੇਂ ਆਪਾਂ ਪਹਿਲਾਂ ਡਿਸਕਸ ਕੀਤਾ। ਬਟ ਡੈਫੀਨਿਟਲੀ ਸਾਡਾ ਕੰਮ ਹੈ prevention and detection of crime. ਦੋਨਾਂ ਦੇ ਪ੍ਰੀਵੈਂਟਿਵ ਦੇ ਵਿੱਚ ਇਹ ਮੈਜਰ ਬਹੁਤ ਅਸੀਂ ਫੋਕਸ 'ਚ ਮੈਂ ਰੱਖਿਆ ਹੋਇਆ।
ਅੰਮ੍ਰਿਤਸਰ 'ਚ ਜਿਹੜੇ ਵੈਪਨ ਫੜੇ ਜਾ ਰਹੇ ਲਗਾਤਾਰ, ਇਹ ਚਿੰਤਾ ਦਾ ਵਿਸ਼ਾ ਜੀ? ਇੱਥੇ ਟੌਪ ਪ੍ਰਾਇਓਰਟੀ ਤੇ ਅੰਮ੍ਰਿਤਸਰ ਜਿਹੜਾ ਗੈਂਗਸਟਰਾਂ ਦੇ।
ਭਾਈ ਸਾਹਿਬ, ਗੱਲ ਇਹ ਹੈ ਪੁਲਿਸ ਦੀ ਵਧੀਆ ਕਾਰਗੁਜ਼ਾਰੀ ਹੈ। ਮੈਂ ਇਹਨੂੰ ਚਿੰਤਾ ਦਾ ਵਿਸ਼ਾ ਬਿਲਕੁਲ ਨਹੀਂ। ਪਬਲਿਕ ਨੂੰ ਮੈਂ ਫੇਰ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਪੁਲਿਸ ਪੂਰੀ ਸਤਰਕ ਹੈ ਔਰ ਇਹ ਸ਼ੋਅ ਕਰ ਰਹੀ ਹੈ ਕਿ ਰਿਜ਼ਲਟ ਕਿੱਦਾਂ ਆ ਰਹੇ ਹੈ।
ਸਰ, ਇਹ ਵੀ ਮੱਧ ਪ੍ਰਦੇਸ਼ ਤੋਂ ਆਏ ਹੈ, ਪਿਛਲੇ ਵੀ ਮੱਧ ਪ੍ਰਦੇਸ਼ ਤੋਂ ਆਏ। ਤੁਸੀਂ ਉਸ ਨੂੰ ਵੀ ਜ਼ਿਕਰ ਕੀਤਾ ਸੀ ਕਿ ਕੰਸਰਨ ਅਥਾਰਟੀ ਨਾਲ ਗੱਲ ਕੀਤੀ ਜਾਏਗੀ। ਉਸ ਲੈਵਲ ਤੇ ਕੋਈ ਗੱਲ ਉਹਨਾਂ ਨਾਲ ਧਿਆਨ ਚ ਨਹੀਂ ਆਉਂਦੀ?
ਕਰ ਰਹੇ ਜੀ, ਸਾਡੇ AGTF ਦੇ ਜਿਹੜੇ ਚੀਫ ਨੇ, ਉਹਨਾਂ ਦੇ ਥਰੂ ਗੱਲ ਚੱਲ ਰਹੀ ਹੈ। ਔਰ ਇਹ ਬਹੁਤ ਸਾਰਾ ਮੁੱਦੇ ਇੱਥੇ ਹੀ ਨਹੀਂ, ਸਾਰੇ ਪੰਜਾਬ 'ਚ ਹੀ ਤਕਰੀਬਨ MP source ਕਾਫੀ ਸਾਹਮਣੇ ਉੱਭਰ ਕੇ ਆ ਰਿਹਾ ਇਸ ਇਸ਼ੂ ਦਾ।
ਸਰ, ਉੱਥੇ।